ਫਗਵਾੜਾ ਦੇ ਜੇਸੀਟੀ ਪੁਲ ਦੇ ਨਜ਼ਦੀਕ ਤੇ ਵਾਪਰੇ ਇੱਕ ਸੜਕ ਹਾਦਸੇ ਵਿੱਚ ਇੱਕ ਵਿਅਕਤੀ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਵਿਅਕਤੀ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚਾਉਣ ਵਾਲੇ ਗੁਰਮਿੰਦਰ ਸਿੰਘ ਨੇ ਦੱਸਿਆ ਕਿ ਉਹ ਜਦੋਂ ਇੱਕ ਸਮਾਗਮ ਵਿੱਚ ਹਿੱਸਾ ਲੈਣ ਲਈ ਜਾ ਰਿਹਾ ਸੀ ਤਾਂ ਜੇਸੀਟੀ ਪੁਲ ਚੜ੍ਹਦੇ ਸਮੇਂ ਇੱਕ ਵਿਅਕਤੀ ਗੰਭੀਰ ਹਾਲਤ ਵਿੱਚ ਜ਼ਖਮੀ ਪਿਆ ਸੀ, ਜਦਕਿ ਆਲੇ ਦੁਆਲੇ ਦੇ ਕਈ ਲੋਕ ਸਿਰਫ ਨਜ਼ਦੀਕ ਖੜੇ ਹੀ ਦਿਖਾਈ ਦੇ ਰਹੇ ਸਨ। ਉਸਨੇ ਦੱਸਿਆ ਕਿ ਇਸ ਵਿਅਕਤੀ ਨੂੰ ਕਿਸੇ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰੀ ਗਈ ਹੈ। ਉਹਨਾਂ ਆਮ ਲੋਕਾਂ ਨੂੰ ਵੀ ਇਹੀ ਅਪੀਲ ਕੀਤੀ ਕਿ ਇਨਸਾਨ ਦੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਕੀਮਤੀ ਹੈ, ਇਸ ਲਈ ਸਾਨੂੰ ਕਿਸੇ ਵੀ ਤਰ੍ਹਾਂ ਦੇ ਵਾਪਰੇ ਹਾਦਸਿਆਂ ਵਿੱਚ ਜ਼ਖਮੀਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਮੈਂ ਐਕਚੁਅਲੀ ਜਾ ਰਿਹਾ ਸੀਗਾ, JCA ਦੀ ਕੋਈ ਮੀਟਿੰਗ ਸੀ ਮੇਰੀ ਅਤੇ ਉਹਦੇ ਲਈ ਜਾ ਰਿਹਾ ਸੀਗਾ, ਅਤੇ ਜਦੋਂ ਮੈਂ JCT ਵਾਲਾ ਪੁਲ ਚੜ੍ਹਿਆ ਜੀ, ਅਤੇ ਉਹਦੇ ਪੁਲ ਚੜ੍ਹਦਿਆਂ ਸਾਰ ਹੀ ਇਹ ਬੰਦਾ ਪਿਆ ਸੀਗਾ ਜੀ, ਮਤਲਬ ਕਾਫੀ ਖਸਤਾ ਹਾਲਤ ਵਿੱਚ, ਅਤੇ ਗੱਡੀਆਂ ਰੋਕ ਰਹੇ ਸੀ ਕਾਫੀ, ਉਹਦੇ ਆਲੇ ਦੁਆਲੇ ਖੜ੍ਹੇ ਸੀਗੇ, ਉਹਨੂੰ ਦੇਖ ਰਹੇ ਸੀਗੇ ਜਾਂ ਵੀਡੀਓ ਬਣਾ ਰਹੇ ਸੀ। ਬਸ ਇੰਨਾ ਸੀ ਉਹਨਾਂ ਦੇ ਜਿਗਰਾ ਕਿ ਬਸ ਵੀਡੀਓ ਬਣਾ ਰਹੇ ਸੀ ਜਾਂ ਖੜ੍ਹਾ ਦੇਖ ਰਹੇ ਸੀ ਬੰਦੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਉਹਨੂੰ ਕਿ ਟੈਂਪੂ 'ਚ ਪਾ ਕੇ ਲੈ ਜਾਓ ਜਾਂ ਗੱਡੀ 'ਚ ਪਾ ਕੇ ਲੈ ਜਾਓ। ਉਹ ਵੀ ਹਿੱਟ ਐਂਡ ਰਨ ਕੇਸ ਆ, ਉੱਥੇ ਦੇ ਬੰਦਿਆਂ ਵੱਲੋਂ ਹੀ ਮਤਲਬ ਸੁਣਨੀ ਗੱਲ ਆਈ ਵੀ ਹਾਂਜੀ, ਹਿੱਟ ਐਂਡ ਰਨ ਕੇਸ ਆ, ਕੋਈ ਫੋਰਚੂਨਰ ਵਾਲਾ ਮਾਰ ਕੇ ਭੱਜ ਗਿਆ ਜੀ।
ਕਿਸੇ ਨਾਲ ਹਿੱਟ ਹੋ ਗਿਆ।
ਉਸ ਤੋਂ ਬਾਅਦ ਫਿਰ ਮੈਂ ਪਹੁੰਚਿਆ ਜੀ, ਮੈਂ ਜਿੱਦੇ ਦੇਖਿਆ ਫਿਰ ਪਹੁੰਚ ਕੇ ਤਾਂ ਮੈਂ ਗੱਡੀ 'ਚ ਪਾ ਕੇ ਤੇ ਬੰਦੇ ਨੂੰ ਲੈ ਆਇਆ ਜੀ।
ਚਲੋ ਬਹੁਤ ਚੰਗੀ ਗੱਲ ਹੈ ਤੁਸੀਂ ਲੈ ਕੇ ਆਏ ਆ। ਕੁਛ ਇਹਦਾ ਪਤਾ ਲੱਗਾ ਵੀ ਕੌਣ ਹੈ, ਕਿੱਥੇ ਦਾ ਨਹੀਂ?
ਨਹੀਂ ਜੀ, ਇਹਦੀ ਜੇਬ ਵੀ ਚੈੱਕ ਕੀਤੀ, ਉੱਥੇ ਵੀ ਕੋਈ ਮੋਟਰਸਾਈਕਲ ਕੋਈ ਸਾਈਕਲ ਨਹੀਂ ਸੀਗਾ ਅਤੇ ਬੰਦੇ ਦੀ ਜੇਬਾਂ 'ਚੋਂ ਕੁਛ ਵੀ ਨਹੀਂ ਸਾਨੂੰ ਮਿਲਿਆ ਜੀ।
ਜਿੱਦਾਂ ਛੋਟੇ ਵੀ ਤੁਸੀਂ ਲੈ ਕੇ ਆਏ ਆ, ਆਮ ਲੋਕਾਂ ਬਹੁਤ ਡਰਦੇ ਹੈਲਪ ਕਰਨ ਤੋਂ, ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਆਮ ਲੋਕਾਂ ਨੂੰ ਜੀ ਇਹੀ ਆ ਸਾਡੀ ਦਰਖਾਸਤ ਵੀ ਆ, ਚਾਹੇ ਤੁਸੀਂ ਇੱਕ ਇਨਸਾਨੀਅਤ ਦੇ ਨਾਤੇ ਆਪਾਂ, ਮੈਂ ਸਿੱਖ ਆ ਜਾਂ ਕੋਈ ਹਿੰਦੂ ਆ ਕੋਈ ਮੁਸਲਮਾਨ ਆ, ਇਸ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਇਸ ਬੰਦੇ ਨੂੰ ਲੈ ਆਉਂਦੇ ਨਾ, ਬੰਦਾ ਬਚ ਜਾਣਾ ਸੀ। ਪਰ ਮੈਨੂੰ ਪਤਾ ਮੈਂ ਕਿੱਦਾਂ ਇਹ ਲੈ ਕੇ ਆਇਆ ਜੀ, ਠੀਕ ਆ। ਗੱਡੀ ਦੇ ਹੋਰਨ 'ਤੇ ਹੱਥ ਰੱਖਿਆ ਮੈਂ, ਲਾਈਟਾਂ ਮਾਰੀਆਂ, ਕੋਈ ਪਾਸੇ ਹੀ ਨਹੀਂ ਹੋਇਆ, ਕੋਈ ਸਾਈਡ ਦੇਣ ਨੂੰ ਨਹੀਂ, ਮਤਲਬ
ਤੁਸੀਂ ਅੰਦਰ ਗੱਲ ਵੀ ਕਰਦੇ ਸੀ ਵੀ ਲੋਕੀ ਸਾਈਡ ਦੇਣ ਤੋਂ ਵੀ,
ਲੋਕੀ ਸਾਈਡ ਦੇਣ ਤੋਂ ਮਤਲਬ ਪਤਾ ਨਹੀਂ ਕਿਉਂ ਝਿਜਕਦੇ ਆ, ਜਾਂ ਮੈਂ ਹੋਰਨ 'ਤੇ ਹੱਥ ਰੱਖਾਂ ਲੋਕਾਂ ਨੂੰ ਲੱਗਦਾ ਮੈਂ ਚੌੜ ਕਰਦਾ ਪਿਆ ਹੈ ਨਾ, ਕਿ ਮੈਨੂੰ ਜ਼ਿਆਦਾ ਕਾਹਲੀ ਆ, ਮੈਂ ਜਾ ਕੇ ਅੱਗ ਬੁਝਾਉਣੀ, ਅੱਗ ਬੁਝਾਉਣੀ ਆ ਜੀ। ਬੰਦਾ ਜੇ ਬਚ ਜਾਂਦਾ, 2 ਮਿੰਟ ਪਹਿਲਾਂ ਲੈ ਕੇ ਆ ਜਾਂਦਾ ਤਾਂ ਬੰਦਾ ਬਚ ਜਾਣਾ ਸੀ ਜੀ।
ਮਤਲਬ ਤੁਹਾਨੂੰ ਮਨ ਤੁਹਾਡਾ ਭਰ ਆਇਆ, ਮਤਲਬ ਵੀ ਲੋਕਾਂ 'ਚ ਇਨਸਾਨੀਅਤ ਨਹੀਂ ਹੈ ਹੈਗੀ।
ਇਨਸਾਨੀਅਤ ਦੀ ਕੀਮਤ ਇੰਨੀ ਕੁ ਆ ਬਸ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਮੁਤਾਬਕ ਜ਼ਖਮੀ ਵਿਅਕਤੀ ਦੀ ਸ਼ਨਾਖਤ ਨਹੀਂ ਹੋ ਸਕੀ। ਉਨ੍ਹਾਂ ਕਿਹਾ ਕਿ ਜ਼ਖਮੀ ਵਿਅਕਤੀ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਉਸ ਦਾ ਫੌਰਨ ਟ੍ਰੀਟਮੈਂਟ ਕੀਤਾ ਗਿਆ ਹੈ। ਫਿਲਹਾਲ ਉਨ੍ਹਾਂ ਹਾਦਸੇ ਸੰਬੰਧੀ ਫਗਵਾੜਾ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਸਾਡੇ ਕੋਲ ਇੱਕ ਅਨਨੋਨ ਪਰਸਨ ਲਿਆਂਦਾ ਗਿਆ ਹੈ ਜੋ ਕਿ alleged history road side accident ਦੀ ਹੈ। ਪੇਸ਼ੈਂਟ ਦੇ ਕਾਫੀ ਹੈਡ ਇੰਜਰੀ ਹੈ ਤੇ ਨਾਲ ਕੰਨ ਦੇ ਵਿੱਚੋਂ ਵੀ ਬਲੀਡ ਹੈ। ਫਿਲਹਾਲ ਦੀ ਘੜੀ ਪੇਸ਼ੈਂਟ ਨੂੰ ਅਸੀਂ ਫਸਟ ਏਡ ਦੇ ਕੇ ਉਹਨੂੰ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਨੂੰ ਅਸੀਂ ਸਟੇਬਲ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਨੂੰ ਲੈ ਕੇ ਕੌਣ ਆਇਆ ਸੀ?
ਕੋਈ ਅਨਨੋਨ ਲੈ ਕੇ ਆਏ ਸੀਗੇ, ਉਹਨਾਂ ਨੇ ਜਸਟ ਰੋਡ ਦੇ ਉੱਤੇ ਦੇਖਿਆ ਤੇ ਉਹਨਾਂ ਨੂੰ ਉਠਾ ਕੇ ਗੱਡੀ ਦੇ ਵਿੱਚ ਲਿਆ।
ਤੇ ਪੇਸ਼ੈਂਟ ਕਿੱਦਾਂ ਲੱਗਦਾ ਮੌਕੇ ਤੇ, ਕੀ ਕੰਡੀਸ਼ਨ ਹੈ ਉਹਦੀ?
ਕਾਫੀ ਸੀਰੀਅਸ ਕੰਡੀਸ਼ਨ ਹੈ ਪੇਸ਼ੈਂਟ।
ਇਹਦੀ ਕੋਈ ਪਛਾਣ ਵਗੈਰਾ ਹੋਈ ਮੌਕੇ ਤੇ?
ਨਹੀਂ, ਹਜੇ ਕੁਝ ਨਹੀਂ ਹੋਈ ਹੈਗੀ ਕਿਉਂਕਿ ਪੇਸ਼ੈਂਟ ਵੱਲੋਂ ਕੋਈ ਵੀ ਪਾਰਟਿਕੂਲਰਸ ਨਹੀਂ ਮਿਲੇ ਹੈ, ਕੋਈ ਆਈਡੀ ਕਾਰਡਸ ਨਹੀਂ ਮਿਲੇ ਹੈ ਸਾਨੂੰ।
ਤੇ ਕੀ ਤੁਹਾਡੇ ਵੱਲੋਂ ਪੁਲਿਸ ਇਨਫੋਰਮੇਸ਼ਨ?
ਹਾਂਜੀ, ਦੇ ਦਿੱਤੀ ਹੈ।